ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਥ ਦਾ ਦਾਸ ਸਿਮਰਨਜੀਤ ਸਿੰਘ ਮਾਨ ਅੱਜ ਤੁਹਾਡੇ ਨਾਲ ਸਿੱਧੀ ਗੱਲ ਕਰ ਕਰ ਰਿਹਾ ਹਾਂ ਕਿ ਜਿਹੜਾ ਮੇਰਾ ਪਾਰਲੀਮੈਂਟਰੀ ਹਲਕਾ ਹੈਗਾ, ਇਹਦੇ ਵਿੱਚ ਤਿੰਨ ਜ਼ਿਲ੍ਹੇ ਹੈਗੇ ਆ। ਇੱਕ ਸੰਗਰੂਰ ਹੈ, ਇੱਕ ਬਰਨਾਲਾ ਹੈ ਤੇ ਇੱਕ ਮਲੇਰਕੋਟਲਾ ਹੈ। ਤੇ ਬਰਨਾਲੇ ਦੇ ਇਲਾਕੇ ਦੇ ਵਿੱਚ ਇਲਾਕਾ ਹੈਗਾ ਭਦੌੜ, ਉੱਥੇ ਹੈਗਾ ਇੱਕ ਪਿੰਡ ਕੋਟ ਦੁੰਨਾ। ਉੱਥੋਂ ਦੇ ਰਹਿਣ ਵਾਲੇ ਸਾਡੇ ਬੜੇ ਸੀਨੀਅਰ ਤੇ ਇੱਜ਼ਤਦਾਰ ਜਥੇਦਾਰ ਸਰਦਾਰ ਸ਼ੰਗਾਰਾ ਸਿੰਘ ਸਾਡੀ ਪਾਰਟੀ ਦੇ ਸੀ। ਉੱਥੋਂ ਦੇ ਹੀ ਭਾਨਾ ਸਿੱਧੂ ਹੈਗੇ ਹੈ, ਜਿਹੜੇ ਬਹੁਤ ਮਸ਼ਹੂਰ ਅੱਜ ਸੋਸ਼ਲ ਵਰਕਰ, ਸਮਾਜਿਕ ਵਰਕਰ ਨੇ, ਤੇ ਉਹਨਾਂ ਦੇ ਉੱਤੇ ਸਰਕਾਰ ਨੇ ਝੂਠੇ ਮੁਕੱਦਮੇ ਦਰਜ ਕਰਾਤੇ ਹੋਏ। ਲੁਧਿਆਣੇ ਦੇ ਵਿੱਚ ਕਰਾਤਾ ਹੈ, ਪਟਿਆਲੇ ਦੇ ਵਿੱਚ ਕਰਾਤਾ ਹੈ ਕਿ ਕਿਸੇ ਤੋਂ ਚੇਨੀ ਖਿੱਚੀ ਹੈ। ਹੁਣ ਇੱਜ਼ਤਦਾਰ ਆਦਮੀ ਚੇਨੀਆਂ ਖਿੱਚੂਗਾ? ਫਿਰ ਅਬੋਹਰ ਦੇ ਵਿੱਚ ਵੀ ਪਰਚਾ ਕਰਾਤਾ ਹੈਗਾ। ਫਿਰ ਲੁਧਿਆਣੇ ਦੀ ਸੀ ਆਈ ਏ ਦੇ ਵਿੱਚ ਉਹਨਾਂ ਨੂੰ ਬਹੁਤ ਤਕਲੀਫ ਦਿੱਤੀ, ਜ਼ਲੀਲ ਕੀਤਾ, ਬਰਫ਼ ਦੇ ਉੱਤੇ ਪਾਤਾ, ਠੰਡਾ ਪਾਣੀ ਪਾਤਾ। ਮੇਰਾ ਮਤਲਬ ਹੈ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਇਹੋ ਜਿਹੇ ਤਸੀਹੇ ਦੇਣੇ, ਇਹ ਮੈਂ ਸਮਝਦਾ ਕਿ ਇਹ ਬਹੁਤ ਗਲਤ ਕੰਮ ਹੈ। ਇਹਦੇ ਨਾਲ ਲੋਕ ਭੜਕ ਰਹੇ ਹੈ। ਔਰ ਮੈਂ ਆਪਣੇ ਪਾਰਲੀਮੈਂਟ ਹਲਕੇ ਦੇ ਵਿੱਚ ਅਮਨ ਤੇ ਅਮਾਨ ਰੱਖਣਾ ਚਾਹੁੰਦਾ ਤੇ ਮੈਂ ਜਿਹੜਾ ਨਿਜ਼ਾਮ ਹੈ ਉਹਦੇ ਨਾਲ ਵੀ ਗੱਲ ਕੀਤੀ ਹੈ, ਜਿਹੜੇ ਲਾਅ ਐਂਡ ਆਰਡਰ ਦੇ ਐਡੀਸ਼ਨਲ ਡੀਜੀਪੀ ਹੈ, ਸਾਡੀ ਰੇਂਜ ਦੇ ਭੁੱਲਰ ਸਾਹਿਬ ਹੈਗੇ ਹੈ ਡੀਆਈਜੀ, ਸਾਰੇ ਪਿੰਡਾਂ ਦੇ ਨਾਲ ਗੱਲ ਕੀਤੀ ਹੈ ਕਿ ਭਾਨਾ ਸਿੱਧੂ ਇੱਕ ਚੰਗਾ ਸਮਾਜਿਕ ਆਦਮੀ ਹੈਗਾ ਤੇ ਉਸ ਨੂੰ ਇੰਨਾ ਤੰਗ ਨਾ ਕਰੋ ਜਿਹਦੇ ਨਾਲ ਸਾਡਾ ਸਾਰਾ ਹਲਕਾ ਗੜਬੜਾ ਦੇ ਵਿੱਚ ਆ ਜੇ। ਤੇ ਇਹ ਚੀਫ ਮਿਨਿਸਟਰ ਦਾ ਵੀ ਹਲਕਾ ਹੈਗਾ ਤੇ ਜ਼ਰੂਰ ਇਸ ਨੂੰ ਦੁਨੀਆ ਦੇ ਨਕਸ਼ੇ ਤੇ ਲੈ ਕੇ ਆਉਣਾ ਕਿ ਇੱਥੇ ਸ਼ਹਿਰ ਸ਼ਹਿਰ ਦੇ ਵਿੱਚ ਡੈਮੋਨਸਟ੍ਰੇਸ਼ਨ ਹੋਣ ਲੱਗ ਪਏ ਹੈ ਔਰ ਲੋਕ ਬਾਹਰ ਘਰਾਂ ਚੋਂ ਨਿਕਲ ਰਹੇ ਹੈ। ਕੱਲ੍ਹ ਅਸੀਂ ਕੋਟ ਦੁੰਨੇ ਇੱਕ ਇਕੱਠ ਕਰ ਰਹੇ ਹਾਂ। ਉੱਥੇ ਅਸੀਂ ਫੈਸਲਾ ਕਰਾਂਗੇ ਕਿ ਜੇ ਸਰਕਾਰ ਨੇ ਆਪਣਾ ਰੁਖ ਨਾ ਬਦਲਿਆ ਤੇ ਇਹੋ ਜਿਹੇ ਗੰਦੇ ਇਲਜ਼ਾਮ ਇਹੋ ਜਿਹੇ ਸਮਾਜਿਕ ਦੇ ਉੱਤੇ ਲਾ ਦੇਣੇ, ਮੈਂ ਸਮਝਦਾ ਕਿ ਇਹ ਕੋਈ ਸ਼ੋਭਾ ਇਹ ਸਰਕਾਰ ਨੂੰ ਨਹੀਂ ਦਿੰਦਾ। ਸੋ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਵੀ ਮੈਂ ਬੇਨਤੀ ਕਰਦਾ, ਤੁਸੀਂ ਸਾਡੇ ਇਲਾਕੇ ਦੇ ਹੋ, ਕਿ ਭਾਨੇ ਸਿੱਧੂ ਨੂੰ ਅੱਜ ਤੁਸੀਂ ਰਿਹਾਅ ਕਰੋ, ਘਰੇ ਆਏ, ਤੇ ਕੱਲ੍ਹ ਸਾਨੂੰ ਉਹਦੇ ਪਿੰਡ ਜਾ ਕੇ ਵੱਡਾ ਕੋਈ ਇਕੱਠ ਨਾ ਕਰਨਾ ਪਵੇ ਤੇ ਇੱਥੇ ਅਮਨ ਰਹੇ। ਕਿਉਂ ਕਰਕੇ ਭਾਨੇ ਸਿੱਧੂ ਦੇ ਨਾਲ ਜਿਹੜੇ ਵੀ ਲੋਕੀ ਬਾਹਰ ਨਿਕਲਣਗੇ ਘਰਾਂ 'ਚ, ਇਹ ਇੰਟਰਨੈਸ਼ਨਲ ਖਬਰ ਬਣ ਜਾਣੀ ਹੈ, ਤੇ ਆਪਾਂ ਨੇ ਕਾਹਨੂੰ ਇੰਟਰਨੈਸ਼ਨਲ ਖਬਰ ਬਣਾਉਣੀ ਹੈ ਐਵੇਂ ਕਿਸੇ ਨੂੰ ਤੰਗ ਕਰਕੇ? ਸਗੋਂ ਇਹਦੀ ਤਾਂ ਤਫਤੀਸ਼ ਹੋਣੀ ਚਾਹੀਦੀ ਹੈ ਕਿ ਭਾਨੇ ਸਿੱਧੂ ਨੂੰ ਬਰਫ਼ ਦੇ ਉੱਤੇ ਕਿਉਂ ਰੱਖਿਆ, ਕਿਉਂ ਟੌਰਚਰ ਕੀਤਾ, ਕੀ ਕੀਤਾ। ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਉਸਨੇ। ਸਮਾਜ ਸੇਵਕ ਹੈ, ਲੋਕਾਂ ਦੇ ਪੈਸੇ ਛੁਡਾਉਂਦਾ ਹੈ। ਜਿਹੜੇ ਟਰੈਵਲ ਏਜੰਟਸ ਨੇ ਉਹ ਠੱਗੀ ਕਰੀ ਜਾਂਦੇ ਹੈ ਔਰ ਲੋਕਾਂ ਤੋਂ ਬਹੁਤ ਪੈਸਾ ਲੈ ਲੈਂਦੇ ਹੈ। ਤੇ ਭਾਨਾ ਤਾਂ ਏਜੰਟਾਂ ਨੂੰ ਕਹਿ ਕੇ ਕਿ ਭਾਈ ਤੁਸੀਂ ਉਹ ਪੈਸੇ ਵਾਪਸ ਕਰੋ, ਤਾਂ ਖਾਨਦਾਨ ਉੱਜੜ ਗਿਆ, ਨਾ ਤਾਂ ਤੁਹਾਡਾ ਭੇਜਿਆ ਹੋਇਆ ਬੰਦਾ ਉਸ ਮੁਲਕ ਦੇ ਵਿੱਚ ਪਹੁੰਚਿਆ ਜਿੱਥੇ ਤੁਸੀਂ ਭੇਜਿਆ, ਤੇ ਉਹ ਤਾਂ ਖਾਨਦਾਨ ਦੇ ਖਾਨਦਾਨ ਹੀ ਤਬਾਹ ਹੋ ਗਏ। ਇਸ ਕਰਕੇ ਇਹੋ ਜਿਹੇ ਬੰਦੇ ਨੂੰ ਤੰਗ ਕਰਨਾ ਮੈਂ ਸਮਝਦਾ ਕਿ ਇਹ ਲੋੜ ਤੋਂ ਬਾਹਰ ਹੈ। ਤੇ ਮੈਂ ਬਤੌਰ ਐਮਪੀ ਇਸ ਇਲਾਕੇ ਦਾ, ਮੈਂ ਆਪਣੇ ਇਲਾਕਾ ਦੇ ਵਿੱਚ ਇਹੋ ਜਿਹੀ ਚੀਜ਼ ਧਰਨੇ ਧੁਰਨੇ ਦੇਣ ਦੇ ਹੱਕ ਦੇ ਵਿੱਚ ਨਹੀਂ ਹੈ। ਤਾਂ ਚੀਫ ਮਿਨਿਸਟਰ ਕੋਲੇ ਮੈਂ ਬੇਨਤੀ ਕਰਦਾ ਕਿ ਇਹ ਮਸਲਾ ਅੱਜ ਹੱਲ ਹੋ ਜੇ, ਜਿਹੜਾ ਕੱਲ੍ਹ ਸਾਨੂੰ ਇਕੱਠ ਨਾ ਕਰਨਾ ਪਵੇ ਕੋਰਟ ਧੁੰਨੇ। ਸੋ ਆਸ ਕਰਦਾ ਫਤਿਹ ਦੀ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।